ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ਚੇਤਨ ਕਸ਼ਯਪ। ਇੱਕ ਵਾਰ ਮੁੜ ਤੋਂ ਕਿਸਾਨਾਂ ਵੱਲੋਂ ਦਿੱਲੀ ਦੀਆਂ ਬਰੂਹਾਂ ਤੇ ਅੰਦੋਲਨ ਕਰਨ ਦਾ ਐਲਾਨ ਕਰ ਦਿੱਤਾ ਗਿਆ ਤੇ ਅੱਜ ਠੀਕ ਤੇਰਾਂ ਫਰਵਰੀ ਨੂੰ ਕਿਸਾਨਾਂ ਵੱਲੋਂ ਦਿੱਲੀ ਕੂਚ ਕਰਨ ਦੀ ਤਿਆਰੀ ਕੀਤੀ ਗਈ ਹੈ। ਜੇਕਰ ਆਪਾਂ ਪੰਜਾਬ ਹਰਿਆਣਾ ਦੇ ਬਾਰਡਰਾਂ ਦੀ ਗੱਲ ਕਰੀਏ ਤਾਂ ਬਾਰਡਰਾਂ ਤੇ ਹਾਲਾਤ ਆ ਜਿਹੜੇ ਉਹ ਕਾਫੀ ਤਣਾਅਪੂਰਨ ਬਣੇ ਹੋਏ ਨੇ। ਹਰਿਆਣਾ ਸਰਕਾਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕਾਫੀ ਜ਼ਿਆਦਾ ਵੱਡੀਆਂ ਜਿਹੜੀਆਂ ਉਹ ਤਿਆਰੀਆਂ ਕੀਤੀਆਂ ਹੋਈਆਂ ਨੇ। ਇਸ ਵਕਤ ਸਾਡੇ ਨਾਲ ਗੱਲਬਾਤ ਕਰਨ ਲਈ ਹੁਸ਼ਿਆਰਪੁਰ ਤੋਂ ਆਜ਼ਾਦ ਕਿਸਾਨ ਕਮੇਟੀ ਦੁਆਬਾ ਦੇ ਪ੍ਰਧਾਨ ਹਰਪਾਲ ਸਿੰਘ ਸੰਘਾ ਮੌਜੂਦ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਵੀ ਸਕਦੇ ਹੋ ਕਿ ਉਹਨਾਂ ਦੇ ਸਾਥੀ ਆ ਜਿਹੜੇ ਉਹ ਹੁਸ਼ਿਆਰਪੁਰ ਤੋਂ ਰਵਾਨਾ ਹੋਣ ਲਈ ਜਿਹੜੀ ਉਹਨਾਂ ਵੱਲੋਂ ਤਿਆਰੀ ਜਿਹੜੀ ਉਹ ਕਰ ਲਈ ਗਈ ਹੈ ਤੇ ਵੱਡਾ ਕਾਫਲਾ ਇੱਕ ਹੁਸ਼ਿਆਰਪੁਰ ਤੋਂ ਜਿਹੜਾ ਰਵਾਨਾ ਹੋਵੇਗਾ। ਹੌਲੀ ਹੌਲੀ ਉਹਨਾਂ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ ਤੇ ਚੰਦ ਚੰਦ ਮਿੰਟਾਂ ਦੇ ਵਿੱਚ ਹਰਪਾਲ ਸਿੰਘ ਸੰਘਾ ਵੱਡਾ ਕਾਫਲਾ ਜਿਹੜਾ ਲੈ ਕੇ ਹੁਸ਼ਿਆਰਪੁਰ ਤੋਂ ਰਵਾਨਾ ਹੋਣਗੇ। ਸੰਘਾ ਸਾਹਿਬ, ਇੱਕ ਵਾਰ ਮੁੜ ਤੋਂ ਕਿਸਾਨਾਂ ਵੱਲੋਂ ਦਿੱਲੀ ਨੂੰ ਘੇਰਨ ਦੀ ਤਿਆਰੀ ਕੀਤੀ ਗਈ ਹੈ, ਕੀ ਲੱਗਦਾ ਇਸ ਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ? ਕਿਉਂਕਿ ਜੇਕਰ ਆਪਾਂ ਹਰੇ ਪੰਜਾਬ ਹਰਿਆਣਾ ਬਾਰਡਰਾਂ ਦੀ ਗੱਲ ਕਰੀਏ ਤਾਂ ਬਾਰਡਰਾਂ ਤੇ ਹਾਲਾਤ ਆ ਜਿਹੜੇ ਉਹ ਕਾਫੀ ਤਣਾਅਪੂਰਨ ਬਣੇ ਹੋਏ ਨੇ ਜੀ।
ਦੇਖੋ, ਜਿਹੜੀ ਤਿਆਰੀ ਆ ਕਿਸਾਨਾਂ ਦੀ ਉਹ ਬਹੁਤ ਵਧੀਆ ਹੋਈ ਹੋਆ। ਸਾਰੇ ਥਾਂ ਤੋਂ ਜਿਹੜੇ ਕਿਸਾਨ ਆ ਉਹ ਦਿੱਲੀ ਮੋਰਚੇ ਲਈ ਜਾ ਰਹੇ ਆ, ਕਿਉਂਕਿ ਜਦੋਂ ਅਸੀਂ ਪਿਛਲਾ ਜਿਹੜਾ ਦਿੱਲੀ ਦੇ ਵਿੱਚ ਮੋਰਚਾ ਖਤਮ ਕੀਤਾ ਸੀਗਾ, ਉਦੋਂ ਅਸੀਂ ਇੱਕ ਲੋਕਾਂ ਦੇ ਨਾਲ ਵਾਅਦਾ ਕਰਕੇ ਆਏ ਸੀ ਪੰਜਾਬ ਦੇ ਲੋਕਾਂ ਨਾਲ ਕਿ ਅੰਦੋਲਨ ਜਿਹੜਾ ਹੈਗਾ ਇਹ ਖਤਮ ਨਹੀਂ ਹੋਇਆ, ਇਸ ਜਿਹੜਾ ਅੰਦੋਲਨ ਆ ਇਹਨੂੰ ਮੁਲਤਵੀ ਕੀਤਾ ਗਿਆ। ਇਹਦਾ ਮਤਲਬ ਮੁਲਤਵੀ ਦਾ ਵੀ ਅਸੀਂ ਦੁਬਾਰਾ ਆਵਾਂਗੇ। ਦੁਬਾਰਾ ਹੁਣ ਜਿਹੜੀ ਇਲੈਕਸ਼ਨ ਹੋ ਰਹੀ ਆ ਉਹ ਤੋਂ ਪਹਿਲਾਂ ਪਹਿਲਾਂ ਅਸੀਂ ਦੁਬਾਰਾ ਉੱਥੇ ਜਾ ਕੇ ਦੁਬਾਰਾ ਮੋਰਚਾ ਲਾ ਰਹੇ ਹਾਂ। ਸਰਕਾਰ ਦੇ ਨਾਲ ਚੰਡੀਗੜ੍ਹ ਦੇ ਵਿੱਚ ਕਿਸਾਨ ਜਥੇਬੰਦੀਆਂ ਦੀਆਂ ਮੀਟਿੰਗਾਂ ਵੀ ਹੋਈਆਂ। ਉੱਥੇ ਗੱਲਬਾਤ ਇਹ ਹੋਈ ਆ ਕਿ ਤੁਹਾਨੂੰ ਜਿਹੜੀਆਂ ਰਹਿੰਦੀਆਂ ਮੰਗਾਂ ਆ ਉਹਨਾਂ ਨੂੰ ਪ੍ਰਵਾਨ ਕਰਨਾ ਚਾਹੀਦਾ। ਐਮ ਐਸ ਪੀ ਦੇ ਅਸਲ ਦੇ ਵਿੱਚ ਉਹਨਾਂ ਦਾ ਤਰੀਕਾ ਕੀ ਹੁੰਦਾ ਵੀ ਗੱਲਬਾਤ ਦੇ ਰਾਹੀਂ ਇਹਨੂੰ ਟਾਲ ਮਟੋਲ ਕਰ ਦਿਓ, ਇਹਨੂੰ ਲੰਮਲੇਟ ਕਰ ਦਿਓ, ਜਿਹੜੇ ਕਿਸਾਨ ਆ ਉਹ ਨਾ ਜਾ ਸਕਣ। ਇਹਦੇ ਵਿੱਚ ਦੀ ਜਿਹੜੀ ਗੱਲ ਸੀਗੀ ਉੱਥੇ ਜਿਹੜੀ ਹੋਈ ਆ, ਉਹਨਾਂ ਦਾ ਸੀਗਾ ਵੀ ਸੰਘਰਸ਼ ਵਾਲੇ ਪਾਸਿਓਂ ਫਿੱਕਾ ਪੈ ਜਾਏ, ਇਹਨਾਂ ਦਾ ਜਿਹੜਾ ਅੰਦੋਲਨ ਆ ਉਹ ਠੰਡਾ ਪੈ ਜਾਏ। ਉਹਦੇ ਵਿੱਚੋਂ ਉਹਨਾਂ ਨੇ ਗੱਲਬਾਤ ਦੇ ਵਿੱਚ ਉਹਨੂੰ ਲਟਕਾ ਰਹੇ ਸੀ। ਉਹਦੇ ਵਿੱਚ ਦੀ ਜਿਹੜਾ ਜਥੇਬੰਦੀਆਂ ਨੇ ਇਹ ਫੈਸਲਾ ਕੀਤਾ ਕਿ ਦਿੱਲੀ ਦੇ ਵਿੱਚ ਜਾ ਕੇ ਮੋਰਚਾ ਲਾਇਆ ਜਾਵੇ ਤੇ ਨਾਲ ਅਗਲੀ ਗੱਲ ਇਹ ਆ ਕਿ ਉੱਥੇ ਜਿਹੜੀਆਂ ਆਪਣੀਆਂ ਰਹਿੰਦੀਆਂ ਮੰਗਾਂ ਆ ਉਹ ਮਨਵਾਈਆਂ ਜਾਣ, ਉਹ ਮੰਗਾਂ ਜਿਹੜੀਆਂ ਮਨਵਾਈਆਂ ਜਾਣ, ਪੂਰੀਆਂ ਜਿਹੜੀਆਂ ਉਹ ਕਰਵਾਈਆਂ ਜਾਣ।
ਜਦੋਂ ਬੀਤੇ ਸਮੇਂ ਦੌਰਾਨ ਧਰਨਾ ਜਿਹੜਾ ਡੇਢ ਸਾਲ ਦੇ ਕਰੀਬ ਦਿੱਲੀ ਦੀਆਂ ਬਰੂਹਾਂ ਤੇ ਚੱਲਿਆ ਸੀ, ਇੱਕ ਸਾਲ ਦੇ ਕਰੀਬ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜਾ ਉਹ ਚੱਲਿਆ ਸੀਗਾ, ਲੱਗਦਾ ਉਦੋਂ ਕਾਹਲੀ ਕਰ ਰਹੀ ਹੈ ਕਿ ਸਰਕਾਰ ਦੇ ਨਾਲ ਪਹਿਲਾਂ ਹੀ ਇੱਕ ਮਿੰਟ ਹੋ ਕੇ ਉੱਥੋਂ ਉੱਠਣਾ ਚਾਹੀਦਾ ਸੀਗਾ ਕਿ ਸਾਡੇ ਤੁਰੰਤ ਜਿਹੜੇ ਪਰਚੇ ਰੱਦ ਕੀਤੇ ਜਾਣ, ਐਮਐਸਪੀ ਦੀ ਜਿਹੜੀ ਗਾਰੰਟੀ ਆ ਜਿਹੜੀ ਉਹ ਤੁਰੰਤ ਦਿੱਤੀ ਜਾਵੇ, ਬਹਾਲ ਕੀਤੀ ਜਾਵੇ। ਬਿਜਲੀ ਸੋਧ ਬਿੱਲ ਉਦੋਂ ਤਾਂ ਕਿਹਾ ਗਿਆ ਸੀ ਕਿ ਵਾਪਸ ਲੈ ਲਿਆ ਗਿਆ, ਪਰ ਨਹੀਂ, ਕਿਤੇ ਨਾ ਕਿਤੇ ਲੱਗਦਾ ਕਿ ਵਾਅਦਾ ਖਿਲਾਫੀ ਕੀਤੀ ਹੈ ਇਹਨਾਂ ਨੇ।
ਦੇਖੋ, ਜਿਹੜੀ ਉਹ ਸਾਰਾ ਹੀ ਉਹਦੇ ਵਿੱਚ ਦੀ ਤੁਹਾਨੂੰ ਗੱਲ ਦੱਸਦੇ ਆ, ਜਦੋਂ ਉਦੋਂ ਵੀ ਇਲੈਕਸ਼ਨ ਆ ਰਹੀ ਸੀ, ਉਦੋਂ ਵੀ ਮੋਦੀ ਸਰਕਾਰ ਨੇ ਜਿਹੜਾ ਇਹ ਫੈਸਲਾ ਲਿਆ ਸੀ, ਕਾਹਲ ਦੇ ਵਿੱਚੋਂ ਉਹਨਾਂ ਨੂੰ ਲੱਗਿਆ ਸੀਗਾ ਵੀ ਇਹ ਸਾਨੂੰ ਲੈਣਾ ਪੈਣਾ, ਨਹੀਂ ਤਾਂ ਇਹ ਚੋਣਾਂ ਦੇ ਵਿੱਚ ਦੀ ਫਰਕ ਪਊਗਾ। ਉਦੋਂ ਵੀ ਜਿਹੜੀ ਉਹ ਮਜਬੂਰੀ ਬਸ ਜਿਹੜੀਆਂ ਮੰਗਾਂ ਮੰਨੀਆਂ ਸੀ, ਐਮਐਸਪੀ ਵਾਲੀ ਜਿਹੜੀ ਮੰਗ ਆ ਉਦੋਂ ਵੀ ਲਟਕਾ ਰਹੇ ਸੀ। ਉਹ ਤੋਂ ਬਾਅਦ ਹੁਣ ਤੱਕ ਵੀ ਇਹ ਕਹੀ ਜਾ ਰਿਹਾ ਵੀ ਕਮੇਟੀ ਨਹੀਂ ਬਣੀ, ਉਹਦੇ ਵਿੱਚ ਜਿਹੜੀ ਅਜੇ ਬਹਿਸ ਨਹੀਂ ਹੋਈ, ਉਹਦੀ ਗੱਲਬਾਤ ਨਹੀਂ ਹੋਈ, ਆ ਸਿਰੇ ਨਹੀਂ ਜਿਹੜੀ, ਇਹੋ ਜਿਹੀਆਂ ਗੱਲਾਂ ਕਰ ਰਿਹਾ। ਮਤਲਬ ਕੀ ਆ, ਉਹਨਾਂ ਨੂੰ ਐਂ ਲੱਗਦਾ ਵੀ ਮੋਹਰਲੀ ਧਿਰ ਜਿਹੜੀ ਬੇਵਕੂਫ ਆ, ਵੀ ਇਹਨੂੰ ਲਮਕਾ ਕੇ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਹੈਗਾ ਵੀ ਉਹ ਦਿਨ ਲੰਘਾ ਲਓ ਆਪਣੇ ਆਹ ਇਲੈਕਸ਼ਨ ਵਾਲੇ, ਵੀ ਇਹਨਾਂ ਨੂੰ ਲੋਲੀਪੌਪ ਦੇ ਕੇ ਇਹ ਜਿਹੜਾ ਜਿਹੜਾ ਹੈਗਾ ਵਕਤ ਟਪਾਇਆ ਜਾਵੇ। ਇਹਦੇ ਵਿੱਚ ਦੀ ਇਹ ਆ ਵੀ ਕਿਸਾਨ ਜਥੇਬੰਦੀਆਂ ਜਿਹੜੀਆਂ ਪੰਜਾਬ ਦੀਆਂ ਸਿਰ ਆ।
ਸੁਚੇਤ ਆ, ਹਰ ਤਰ੍ਹਾਂ ਜਾਣਦੀਆਂ ਉਹਨਾਂ ਦੀਆਂ ਚਾਲਾਂ ਨੂੰ, ਸਾਰੀਆਂ ਨੂੰ ਸਮਝਦੀਆਂ ਵੀ ਉਹ ਕੀ ਕਰਨਾ ਚਾਹੁੰਦੇ ਆ। ਜੋ ਹੁਣ ਬਾਰਡਰਾਂ ਦੇ ਉੱਤੇ ਕੀਤਾ ਜਾ ਰਿਹਾ, ਇਹ ਇੱਕ ਦੇਸ਼ ਦੇ ਵਿੱਚ, ਆਜ਼ਾਦ ਭਾਰਤ ਦੇ ਵਿੱਚ ਸੋਚਿਆ ਜਾ ਸਕਦਾ ਇਹ?
ਪਰ ਅਜਿਹੇ ਹਾਲਾਤ ਵੇਖ ਕੇ ਲੱਗਦਾ ਨਹੀਂ ਕਿ ਕੇਂਦਰ ਸਰਕਾਰ ਜਿਹੜਾ ਉਹ ਪੰਜਾਬ ਨੂੰ ਪਤਾ ਨਹੀਂ ਨਫ਼ਰਤ ਭਰੇ ਲਹਿਜੇ ਨਾਲ ਵੇਖ ਰਹੀ ਹੈ? ਕਿਵੇਂ ਉੱਥੇ ਪੱਕੇ ਸੂਏ ਗੱਡ ਦਿੱਤੇ ਗਏ ਨੇ, ਅੱਥਰੂ ਗੈਸ ਦੇ ਗੋਲੇ ਜਿਹੜੇ ਕੱਲ੍ਹ ਤੋਂ ਹੀ ਉੱਥੇ ਛੱਡੇ ਜਾ ਰਹੇ ਨੇ, ਪੱਕੀਆਂ ਕੰਧਾਂ ਸੀਮੈਂਟ ਦੀਆਂ ਤਿਆਰ ਕਰ ਦਿੱਤੀਆਂ ਗਈਆਂ ਨੇ, ਲੋਹੇ ਦੀਆਂ ਕੰਧਾਂ ਜਿਹੜੀਆਂ ਉੱਥੇ ਬਣਾ ਕੇ ਖੜੀਆਂ ਕਰ ਦਿੱਤੀਆਂ ਗਈਆਂ ਨੇ।
ਦੇਖੋ, ਇਹ ਜਿਹੜਾ ਹੈਗਾ ਪੁਲਿਸ ਜਿਹੜਾ ਪ੍ਰਸ਼ਾਸਨ ਹੈ ਨਾ, ਇਹ ਸਾਰਾ ਗ੍ਰਹਿ ਵਿਭਾਗ ਦੇ ਅਧੀਨ ਆ, ਅਮਰਿਤ ਸ਼ਾਹ ਦੇ ਅਧੀਨ ਆ। ਆ ਜਦੋਂ ਪੰਜਾਬ ਦੇ ਵਿੱਚ ਵੀ ਆ ਛਾਪੇਮਾਰੀ ਹੁੰਦੀ ਆ, ਜਿਹੜੀ ਇੱਥੋਂ ਦੀ ਵੀ ਪੁਲਿਸ ਆ ਸਾਰੀ ਬੇਲਾਗ ਹੋ ਕੇ ਪੰਜਾਬ ਸਰਕਾਰ ਨੂੰ ਪੁੱਛੇ ਤੇ ਬਗੈਰ ਛਾਪੇਮਾਰੀ ਕਰਦੀ ਆ। ਉਹ ਜਿਹੜਾ ਸਾਰਾ ਕੁਝ ਉਹ ਉਹਨਾਂ ਨੂੰ ਇਹ ਲੱਗਦਾ ਸੀਗਾ ਵੀ ਅਸੀਂ ਅੱਗੇ ਵੀ ਉਹਨਾਂ ਨੇ ਤਿਆਰੀ ਕਰਕੇ ਦੇਖ ਲਈ, ਜ਼ਿਮੀਂਦਾਰਾਂ ਨੇ ਤੋੜ ਕੇ ਮਾਰੀਆਂ ਸੀ ਉਹਨੇ ਜਿਹੜੀਆਂ ਉਹ ਰੋਕਾਂ ਸਾਰੀਆਂ ਸੀਆਂ, ਹੁਣ ਉਹਨਾਂ ਨੇ ਹੋਰ ਜ਼ਿਆਦਾ ਪੱਕੀਆਂ ਕੀਤੀਆਂ। ਅਸੀਂ ਕਹਿੰਦੇ ਲੋਕਾਂ ਤੋਂ ਵੱਧ ਕੇ ਕੁਛ ਨਹੀਂ ਹੁੰਦਾ। ਉਹ ਲੋਕ ਜਿਹੜੇ ਤੁਹਾਡੇ ਪੁਲਿਸ ਦੇ ਵਿੱਚ ਵੀ ਆ, ਉਹ ਲੋਕਾਂ ਦੇ ਧੀ ਪੁੱਤ ਆ। ਉਹ ਜਦੋਂ ਖੜਨਗੇ ਕਿਸਾਨਾਂ ਨਾਲ ਖੜਨਗੇ, ਉਹ ਹਾਕਮਾਂ ਨਾਲ ਨਹੀਂ ਖੜਨਗੇ। ਜਦੋਂ ਜਦੋਂ ਖੜਨਗੇ ਕਿਸਾਨਾਂ ਦੇ ਵਿੱਚੋਂ ਗਏ ਵਾ, ਮਿਹਨਤਕਸ਼ ਲੋਕਾਂ ਦੇ ਵਿੱਚੋਂ ਗਏ ਵਾ, ਆਰਥਿਕ ਮਜਬੂਰੀ ਦੇ ਜਿਹੜੇ ਮਾਰੇ ਉਹ ਗਏ ਵਾ। ਮਤਲਬ ਜੇ ਦੇਖਣਾ ਹੋਵੇ ਦੇਸ਼ ਦੇ ਅੰਦਰ, ਜਿਹੜੀ ਮੈਂ ਪਹਿਲਾਂ ਗੱਲ ਕਰਦਾ ਵੀ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਤੁਹਾਨੂੰ ਲਿਖਣ ਬੋਲਣ ਦੀ ਆਜ਼ਾਦੀ ਹੈ। ਇੱਥੇ ਲਿਖਣ ਬੋਲਣ ਦੀ, ਹੁਣ ਅਸੀਂ ਕੋਈ ਇੱਥੇ ਤੋਪਾਂ ਲੈ ਕੇ ਚੱਲੇ, ਅਸੀਂ ਹਥਿਆਰ ਲੈ ਕੇ ਚੱਲੇ? ਅਸੀਂ ਤਾਂ ਤੁਹਾਡੇ ਸਾਹਮਣੇ ਝੰਡੇ ਲੈ ਕੇ ਚੱਲੇ ਹਾਂ, ਝੰਡੇ 'ਚ ਡੰਡਾ ਪਾ ਕੇ ਚੱਲੇ ਹਾਂ। ਆਪਣੀਆਂ ਮੰਗਾਂ ਜਿਹੜੀਆਂ ਸਾਡੀਆਂ ਪਿਛਲੇ ਸਾਲਾਂ ਤੋਂ ਤੋਂ ਲਟਕਦੀਆਂ ਆ ਰਹੀਆਂ, ਉਹਨਾਂ ਦੀ ਪੂਰਤੀ ਖਾਤਰ ਚੱਲੇ ਹਾਂ। ਅਸੀਂ ਕਹਿ ਰਹੇ ਹਾਂ ਵੀ ਕਿਸਾਨ ਦੇ ਪੱਲੇ ਕੁਛ ਨਹੀਂ, ਕਿਸਾਨ ਜ਼ਮੀਨਾਂ ਵੇਚ ਰਹੇ ਆ, ਕਿਸਾਨ ਉੱਜੜ ਰਹੇ ਆ, ਉਹਨਾਂ ਦੇ ਪੁੱਤ ਇੱਥੋਂ ਛੱਡ ਕੇ ਜਿਹੜੇ ਵਿਦੇਸ਼ਾਂ ਨੂੰ ਜਾ ਰਹੇ, ਇਹਦੇ ਕਾਰਨ ਵੀ ਇਹ ਘਾਟੇ ਦਾ ਸੌਦਾ ਬਣਿਆ।
ਤੁਸੀਂ ਤੁਸੀਂ ਕਹਿੰਦੇ ਹੋ ਕਿਸਾਨ ਉਜੜ ਰਹੇ ਨੇ, ਘਾਟੇ ਦਾ ਸੌਦਾ ਹੈ, ਪਰੰਤੂ ਕਿਤੇ ਨਾ ਕਿਤੇ ਜਿਹੜੇ ਭਾਜਪਾ ਦੇ ਆਗੂ ਨੇ ਉਹ ਦੱਬੀ ਜ਼ੁਬਾਨ ਦੇ ਵਿੱਚ ਇਹ ਕਹਿ ਰਹੇ ਆ, ਮੀਡੀਆ ਸਾਹਮਣੇ ਨਹੀਂ ਆ ਰਿਹਾ ਕਿ ਇਹਨਾਂ ਨੂੰ ਕਾਂਗਰਸੀਆਂ ਦੀਆਂ ਸ਼ਹਿ ਆ, ਇਹਨਾਂ ਨੂੰ ਆਮ ਆਦਮੀ ਪਾਰਟੀ ਦੀ ਸ਼ਹਿ ਆ, ਯਾਨੀ ਕਿ ਵਿਰੋਧੀ ਧਿਰਾਂ ਵੱਲੋਂ ਇਹਨਾਂ ਨੂੰ ਉਕਸਾਇਆ ਜਾ ਰਿਹਾ, ਫੰਡਿੰਗ ਵੀ ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈ ਜੀ।
ਦੇਖੋ, ਹੁਣ ਜਿਹੜਾ ਅਸੀਂ ਤੁਹਾਨੂੰ ਆਪਣੇ ਬਾਰੇ ਜਾਣਕਾਰੀ ਦੇ ਦਈਏ, ਅਸੀਂ ਇਸ ਵਾਰੀ ਫੰਡ ਨਹੀਂ ਇਕੱਠਾ ਕੀਤਾ। ਸਾਰੇ ਸਾਡੇ ਜਿਹੜੇ ਕਿਸਾਨ ਆਗੂ ਆ, ਆਪਣੀਆਂ ਜੇਬਾਂ ਦੇ ਵਿੱਚੋਂ ਖਰਚ ਕਰਕੇ ਸਾਰੇ ਪੈਸੇ ਆਪਣੇ ਕੋਲੋਂ ਲਾ ਕੇ ਜਾ ਰਹੇ ਆ। ਜਿਹੜੇ ਮੇਰੇ ਤੋਂ ਇਲਾਵਾ ਇਹਨਾਂ ਨੂੰ ਕਿਸੇ ਨੂੰ ਪੁੱਛ ਕੇ ਦੇਖ ਲਓ। ਅਸੀਂ ਇਸੇ ਕਰਕੇ ਵੀ ਇਹ ਜਿਹੜਾ ਦੋਸ਼ ਲਾਉਂਦੇ ਹੋਰ ਲਾਉਂਦੇ, ਸਾਨੂੰ ਕਾਂਗਰਸ ਅੱਛਾ ਕਰ ਲੂਗੀ, ਕਾਂਗਰਸ ਕਿਸਾਨਾਂ ਦੇ ਨਾਲ ਬਹੁਤ ਕੁਝ ਜਿਹੜਾ ਉਹ ਚੰਗਾ ਕਰਦੀ ਰਹੀ ਆ, ਜਾਂ ਹੁਣ ਆਮ ਆਦਮੀ ਪਾਰਟੀ ਆ ਜੋ ਕੁਝ ਇਹ ਕਰ ਰਹੀ ਆ, ਜਾਂ ਅਕਾਲੀ ਆ ਜਾਂ ਉਹ ਕਰਦੇ ਰਹੇ ਆ। ਅਸੀਂ ਕਿਸੇ ਧਿਰ ਦੇ ਨਾਲ ਨਹੀਂ, ਸਾਡੀਆਂ ਆਜ਼ਾਦ ਕਿਸਾਨ ਜਥੇਬੰਦੀਆਂ, ਆਜ਼ਾਦ ਸਾਡੇ ਸਾਰੇ ਸੋਚ ਦੇ ਫੈਸਲੇ ਆ। ਅਸੀਂ ਕਿਸੇ ਪਾਰਟੀਆਂ ਤੋਂ ਇਹ ਤਾਂ ਮੰਗ ਕੇ, ਭੀਖ ਮੰਗ ਕੇ ਜਾਂ ਉਹਨਾਂ ਦੇ ਪਿੱਛ ਲੱਗ ਬਣ ਕੇ ਨਹੀਂ ਇਹ ਜਾਣੇ ਵਾਲੇ। ਸਰਕਾਰ ਜੋ ਮਰਜ਼ੀ, ਸੈਂਟਰ ਦੀ ਸਰਕਾਰ ਜੋ ਮਰਜ਼ੀ ਕਹੀ ਜਾਵੇ, ਸਾਨੂੰ ਉਸ ਗੱਲ ਦੀ ਜਿਹੜੀ ਉਹ ਕੋਈ ਬਹੁਤੀ ਪਰਵਾਹ ਨਹੀਂ ਹੈਗੀ।
ਬੱਤੀ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਖਿੰਡਮਿੰਡ ਹੋ ਕੇ ਜਿਹੜੀਆਂ ਸੋਲਾਂ ਕਿਸਾਨ ਜਥੇਬੰਦੀਆਂ ਰਹਿ ਗਈਆਂ, ਉਹਨਾਂ ਵਿੱਚੋਂ ਇੱਕ ਆਗੂ ਵੱਲੋਂ ਕੱਲ੍ਹ ਆਪਾਂ ਵੀਡੀਓ ਉਹਨਾਂ ਦੀ ਵੇਖ ਰਹੇ ਸੀਗੇ, ਇੰਟਰਵਿਊ ਇੱਕ ਵਾਇਰਲ ਹੋ ਰਹੀ ਹੈ, ਹੁਸ਼ਿਆਰਪੁਰ ਦੇ ਹੀ ਨੇ ਮਨਜੀਤ ਰਾਏ, ਉਹ ਕਹਿੰਦੇ ਮੈਂ ਇੱਧਰ ਇਹਨਾਂ ਦੇ ਨਾਲ ਹੁਣ ਚੱਲਾਂਗਾ। ਵੱਡੇ ਚਿਹਰੇ ਆ ਬਲਵੀਰ ਰਾਜੇਵਾਲਾ, ਗੁਰਨਾਮ ਚੜੂਨੀ ਆ, ਉਹਨਾਂ ਵੱਲੋਂ ਪੈਰ ਪਿੱਛੇ ਖਿੱਚ ਲਏ ਗਏ, ਕਹਿੰਦੇ ਅਸੀਂ ਨਾਲ ਤੁਰਦੇ ਜੀ ਇਹਨਾਂ ਦੇ।
ਦੇਖੋ, ਜਿਹੜਾ ਮਨਜੀਤ ਰਾਏ ਜੀ ਨੇ ਸਾਡੇ ਇਲਾਕੇ ਦੇ ਆ, ਸਾਡਾ ਲਾਗੇ ਇੱਥੋਂ ਕੋਈ ਪਿੰਡ ਵੀ ਦੂਰ ਨਹੀਂ, ਪੁਰਹੀਰਾਂ ਤੋਂ ਆ। ਅਸੀਂ ਕਹਿੰਦੇ welcome ਕਰਦੇ ਉਹਨਾਂ ਨੂੰ, welcome ਆ ਸਾਡਾ। ਮੈਂ ਉਹਨਾਂ ਨੂੰ ਸਵੇਰੇ ਫੋਨ ਤੇ ਵੀ ਵਧਾਈਆਂ ਵੀ ਦਿੱਤੀਆਂ ਵੀ ਤੁਸੀਂ ਆਪਣੇ ਜੀਵਨ ਦੇ ਵਿੱਚ ਇੱਕ ਬਹੁਤ ਚੰਗਾ ਜਿਹੜਾ ਤੁਸੀਂ ਫੈਸਲਾ ਲਿਆ। ਤੇ ਹੋਰ ਜਿਹੜੇ ਅਸੀਂ ਕਹਿੰਦੇ ਉਹਨਾਂ ਜਥੇਬੰਦੀਆਂ ਦੇ ਵਿੱਚ ਕਿਸਾਨ ਆਗੂ ਆ ਜਿਹੜੇ ਨਿਰਪੱਖ ਸੋਚ ਰੱਖਦੇ ਆ, ਜਿਹੜੇ ਕਿਸਾਨੀ ਪੱਖੀ ਆ, ਉਹਨਾਂ ਨੂੰ ਇਹ ਫੈਸਲਾ ਲੈ ਕੇ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ, ਨਾ ਕਿ ਇਸ ਸੰਘਰਸ਼ ਦੀਆਂ ਜਿਹੜੀਆਂ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ। ਕਿਸਾਨਾਂ ਦੇ ਨੁਮਾਇੰਦੇ ਉਹ ਤਦੋਂ ਹੀ ਕਹਾਏ ਜਾ ਸਕਣਗੇ ਜਿਹੜਾ ਲੜਿਆ ਜਾ ਰਿਹਾ ਸੰਘਰਸ਼ ਆ, ਜੇ ਇਹਦੇ ਵਿੱਚ ਉਹ ਸ਼ਾਮਲ ਕਰਦੇ ਆ, ਸ਼ਾਮਲ ਹੁੰਦੇ।
ਕਲਾਕਾਰ ਕਲਾਕਾਰਾਂ ਦਾ ਸਹਿਯੋਗ ਬਹੁਤ ਰਿਹਾ ਵਾ ਜਦੋਂ ਬੀਤੇ ਡੇਢ ਵਾਰਾ ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਅੰਦੋਲਨ ਚੱਲਿਆ, ਆਮ ਲੋਕਾਂ ਦਾ ਸਹਿਯੋਗ ਬਹੁਤ ਸਾਰਾ ਰਿਹਾ, ਲੰਗਰ ਵੀ ਲੱਗੇ ਆ, ਇੱਥੋਂ ਰਾਸ਼ਨ ਵੀ ਲੋਕਾਂ ਨੇ ਆਪਣੇ ਘਰਾਂ ਦੇ ਵਿੱਚੋਂ ਭੇਜਿਆ, ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਜੋ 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 ਜਿੰਨਾ ਜਿੰਨਾ ਸਰਦਾ ਸੀ ਸਾਰਿਆਂ ਦਾ। ਇਸ ਵਾਰ ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਪਿੱਛੇ ਜਿਹੇ ਲੋਕ ਵੀ ਜਿਹੜੇ ਉਹ ਨਿਰਾਸ਼ ਹੋ ਗਏ ਸੀ ਕਿਸਾਨਾਂ ਤੋਂ ਕਿ ਯਾਰ ਇਹ ਮਿੰਟ ਮਾੜੀ ਮਾੜੀ ਗੱਲ ਤੇ ਧਰਨੇ ਲਾ ਦਿੰਦੇ ਨੇ ਸੜਕਾਂ ਤੇ?
ਨਹੀਂ ਦੇਖੋ, ਮਾੜੀ ਗੱਲ ਤੇ ਤਾਂ ਅਸੀਂ ਧਰਨੇ ਨਹੀਂ ਲਾਉਂਦੇ। ਅਸੀਂ ਕਹਿੰਦੇ ਸਾਡਾ ਇਹ ਰੁਜ਼ਗਾਰ ਆ, ਸਾਡੀ ਇਹ ਖੇਤੀ ਦੇ ਉੱਤੇ ਸਾਡਾ ਪਿਤਾ ਪੁਰਖੀ ਕਿੱਤਾ ਆ, ਜਿਹਦੇ ਉੱਤੇ ਸਾਡਾ ਜਿਹੜੇ ਜਿਹੜੇ ਸਾਡੇ ਬੱਚਿਆਂ ਦੀ ਪੜ੍ਹਾਈ ਸਾਡੀ ਗਾਹਾਂ ਪੁਸ਼ਤ ਦਰ ਪੁਸ਼ਤ ਜੇ ਤੋਂ ਇਹ ਤੋਂ ਚੱਲਦਾ। ਜੇ ਸਰਕਾਰਾਂ ਇਹਨੂੰ ਲੁੱਟ ਕੇ ਲੈ ਜਾਣ, ਅਸੀਂ ਇਸ ਮੁਲਕ ਨੂੰ ਜਿਹੜਾ ਭੁੱਖਾ ਨੰਗਾ ਮੁਲਕ ਸੀਗਾ, ਜਿਹਦੇ ਕੋਲ ਖਾਣ ਲਈ ਅਨਾਜ ਨਹੀਂ ਸੀ ਹੁੰਦਾ, ਅਸੀਂ ਉਹਨੂੰ ਰੋਟੀ ਖਾਣ ਲਾਤਾ। ਜਿੱਥੇ ਇਸ ਧਰਤੀ ਦੇ ਵਿੱਚ ਪਾਣੀ ਇਹਨਾਂ ਨੇ ਖੋਜਿਆ ਕੱਢਿਆ, ਜਦੋਂ ਪਾਕਿਸਤਾਨ ਤੋਂ ਉੱਜੜ ਕੇ ਆਏ ਇੱਥੇ ਹੁੰਦਾ ਕੀ ਸੀਗਾ? ਨਹਿਰੀ ਖੇਤੀ ਪਾਕਿਸਤਾਨ 'ਚ ਹੁੰਦੀ ਸੀ, ਪਾਕਿਸਤਾਨ ਦੇ ਵਿੱਚ ਫਸਲ ਹੁੰਦੀ ਸੀ। ਅੱਛਾ, ਉਹਦੇ ਵਿੱਚ ਦੀ ਅਸੀਂ ਇੱਥੇ ਜਿਹੜਾ ਹੈਗਾ ਇਹ ਸਾਰਾ ਕੁਝ ਜਿਹੜਾ ਇਹਨੂੰ ਇਹ ਅਸੀਂ ਕੀਤਾ, ਦੇਸ਼ ਨੂੰ ਆਤਮ ਨਿਰਭਰ ਕੀਤਾ। ਇੱਥੋਂ ਦੇ ਹਾਕਮ ਠੂਠਾ ਲੈ ਕੇ ਬਾਹਰਲੇ ਦੇਸ਼ਾਂ ਦੇ ਕੋਲੋਂ ਭੀਖ ਮੰਗਦੇ ਫਿਰਦੇ ਹੁੰਦੇ ਸੀ ਵੀ ਸਾਨੂੰ ਖਾਣ ਜੋਗਾ ਅਨਾਜ ਦੇ ਦਿਓ।
ਹਰੀ ਕ੍ਰਾਂਤੀ ਲਿਆਂਦੀ ਹੈ।
ਹਾਂ, ਜਿਹੜੀ ਹਰੀ ਕ੍ਰਾਂਤੀ, ਗ੍ਰੀਨ ਜਿਹੜਾ ਗ੍ਰੀਨ ਰੈਵੋਲੂਸ਼ਨ ਹੈ, ਉਹ ਇਹੀ ਆ ਕਿ ਇਹਨਾਂ ਕਿਸਾਨਾਂ ਨੇ ਇਸ ਮੁਲਕ ਨੂੰ ਰੋਟੀ ਖਾਣ ਲਾਤਾ। ਅੱਜ ਕਿਸਾਨਾਂ ਦੀ ਹਾਲਤ ਇਹ ਹੋਈ ਪਈ ਆ ਵੀ ਸਰਕਾਰਾਂ ਇਹਨੂੰ ਉਜਾੜ ਕੇ ਕਾਰਪੋਰੇਟਾਂ ਨੂੰ ਇਹਨਾਂ ਦੀਆਂ ਜ਼ਮੀਨਾਂ, ਉਹ ਜਿਹੜਾ ਸਾਰਾ ਕੁਝ ਇਹਨਾਂ ਨੂੰ ਸੰਭਾਲਣ ਦੇ ਉੱਤੇ ਤੁਲੀਆਂ। ਅਸੀਂ ਇਹ ਬਿਲਕੁਲ ਹਰਗਿਜ਼ ਨਹੀਂ ਹੋਣ ਦਿਆਂਗੇ, ਚਾਹੇ ਕਾਂਗਰਸ ਕਰ ਲੇ, ਚਾਹੇ ਇਹ ਜਿਹੜੀ ਭਾਜਪਾ ਕਰ ਲੇ, ਚਾਹੇ ਜਿਹੜਾ ਮਰਜ਼ੀ ਕਰ ਲੇ, ਸਾਡੀਆਂ ਜਾਨਾਂ ਜਾਣ, ਜੋ ਮਰਜ਼ੀ ਹੋ ਜੇ।
ਕੇਂਦਰ ਕੇਂਦਰ ਬਿੰਦੂ ਕੀ ਰਹੇਗਾ ਜੀ? ਪਿਛਲੀ ਵਾਰ ਸਿੰਘੂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਤੇ ਜਿਹੜਾ ਡੇਰਾ ਲਾਇਆ ਸੀ, ਤੇ ਇਸ ਵਾਰ ਰੋਕਾਂ ਜਿਹੜੀਆਂ ਪੰਜ ਤਰ੍ਹਾਂ ਦੀਆਂ ਕਹਿੰਦੇ ਰੋਕਾਂ ਲਾਈਆਂ ਹੋਈਆਂ ਨੇ, ਪੰਜ ਗੇਟ ਜਿਹੜੇ ਉੱਤੇ ਸਥਾਪਿਤ ਕੀਤੇ ਗਏ ਨੇ ਪੁਲਿਸ ਵੱਲੋਂ।
ਦੇਖੋ, ਲੜਨ ਵਾਲੇ ਲੋਕਾਂ ਲਈ ਕੋਈ ਰੋਕਾਂ ਦਾ ਮਾਇਨੇ ਨਹੀਂ ਹੁੰਦੇ। ਲੜਨ ਵਾਲੇ ਲੋਕਾਂ ਲਈ ਸਾਢੇ ਸੱਤ ਸੌ ਕਿਸਾਨ ਅੱਗੇ ਸ਼ਹੀਦ ਹੋਇਆ, ਇਹ ਇਹਦਾ ਭੇਂਟ ਚੜਿਆ, ਇਸ ਅੰਦੋਲਨ ਦੀ ਭੇਂਟ ਚੜਿਆ। ਇਹ ਜੋ ਹੋਰ ਜਿੰਨੀਆਂ ਅਸੀਂ ਕਹਿੰਦੇ ਜਿੰਨੀ ਉਹਨਾਂ ਦੀ ਪਿਆਸ ਆ ਹਾਕਮਾਂ ਦੀ, ਕੇਂਦਰ ਦੇ ਹਾਕਮਾਂ ਦੀ, ਭਾਜਪਾ ਦੇ ਹਾਕਮਾਂ ਦੀ ਜਿੰਨੀ ਹੋਰ ਪਿਆਸ ਆ, ਉਹ ਕਿਸਾਨਾਂ ਦੇ ਖੂਨ ਨਾਲ ਬੁਝਾਉਣੀ ਚਾਹੁੰਦੇ, ਅਸੀਂ ਕਹਿੰਦੇ ਉਹ ਬੁਝਾ ਲੈਣ, ਪਰ ਇਹ ਲੋਕ ਜਿਹੜੇ ਆ ਉਹ ਇੱਦਾਂ ਲੜਦੇ ਗਾਹਾਂ ਤੁਰੇ ਰਹਿਣਗੇ, ਇਹ ਤੋਂ ਪਿੱਛੇ ਨਹੀਂ ਹਟਣਗੇ। ਇਹ ਜਿਹੜੀ ਲੜਾਈ ਆ, ਅਸੀਂ ਆਪਣੀ ਧਰਤੀ ਨੂੰ ਬਚਾਉਣ ਲਈ, ਇਸ ਮੁਲਕ ਨੂੰ ਬਚਾਉਣ ਲਈ, ਆਪਣੀ ਪੀੜ੍ਹੀ ਨੂੰ ਬਚਾਉਣ ਲਈ ਉਹ ਅਸੀਂ ਲੜਦੇ ਆ ਰਹੇ ਹਾਂ। ਅਸੀਂ ਕੋਈ ਨਜਾਇਜ਼ ਨਹੀਂ ਮੰਗ ਕਰ ਰਹੇ। ਕੋਈ ਵੀ ਸਾਡੀ ਮੰਗ ਦੇ ਵਿੱਚੋਂ ਦੱਸ ਦਿਓ। ਅਸੀਂ ਕਹਿੰਦੇ ਵੀ ਸਾਡੀ ਫਸਲ ਦੀ ਜਿਹੜੀ ਆ ਉਹ ਗਰੰਟੀ ਹੋਣੀ ਚਾਹੀਦੀ ਵੀ ਇਸ ਭਾਅ ਨੂੰ ਵਿਕੂਗੀ। ਸਾਡਾ ਜੋ ਖਰਚਾ ਆਉਂਦਾ, ਜੋ ਆਮਦਨ ਆਉਂਦੀ ਹੋਵੇ, ਉਹਦਾ ਜਿਹੜਾ ਸਾਨੂੰ ਉਹਦੇ ਚੋਂ ਕੋਈ ਆਮਦਨ ਤਾਂ ਮਿਲੇ। ਜੇ ਅਸੀਂ ਖਰਚਾ ਕਰਕੇ, ਅਸੀਂ ਲੇਬਰ ਕਰਕੇ, ਅਸੀਂ ਫੇਰ ਉਹ ਦਿਹਾੜੀਦਾਰ ਵਰਗੇ ਹਾਲਤ ਆ, ਅਸੀਂ ਜ਼ਮੀਨਾਂ ਵੇਚ ਰਹੇ ਹਾਂ, ਉਹਦਾ ਮਤਲਬ ਕੀ ਰਹਿ ਜਾਂਦਾ ਜੀ ਸਾਡੇ ਵਾਲਾ ਜਿਹੜਾ ਜਿਹੜਾ ਇਸ ਧੰਦੇ ਦਾ?
ਸਾਡੀਆਂ ਜ਼ਮੀਨਾਂ ਖੋਹ ਕੇ ਕਾਰਪੋਰੇਟਾਂ ਨੂੰ ਇਹਨੂੰ ਕਲਸਟਰ ਬਣਾ ਕੇ ਇਹ ਵੇਚ ਦੇਣ, ਕਰ ਦੇਣ। ਐਮ ਐਸ ਪੀ ਦੀ ਕਦੇ ਗਾਰੰਟੀ, ਐਮ ਐਸ ਪੀ ਹਵਾ 'ਚ ਐਲਾਨ ਦੇਣੀ ਕਿਹਦੀ ਤਿੰਨ ਹਜ਼ਾਰ ਆ, ਵਿਕਦੀ ਉਹ ਅੱਠ ਸੌ ਨੂੰ ਆ ਫਸਲ ਜਿਹੜੀ ਆ। ਆਲੂ ਸਾਡੇ ਰੁਲ ਰਹੇ, ਮੱਕੀ ਸਾਡੀ ਰੁਲ ਰਹੀ, ਸਾਡੀਆਂ ਹੋਰ ਜਿਹੜੀਆਂ ਦੂਜੀਆਂ ਦਾਲਾਂ ਜਿਹੜੀਆਂ, ਆਹ ਮੂੰਗੀ ਬਜਾਉਣ ਲੱਗੀ ਸੀ ਹਕੂਮਤ, ਮੂੰਗੀ ਦਾ ਕੀ ਰੇਟ ਰਿਹਾ ਜੀ? ਮੰਡੀਆਂ ਦੇ ਵਿੱਚ ਸਾਰਾ ਕੁਝ ਰੁਲਿਆ ਹੈਗਾ। ਇਸ ਕਰਕੇ ਸਾਡੀ ਇਹ ਪੁਰਜ਼ੋਰ ਮੰਗ ਆ ਕਿ ਇਹ ਕੁਝ ਨਹੀਂ ਹੋਣ ਦਿਆਂਗੇ ਅਸੀਂ। ਉਹਦਾ ਜਿਹੜਾ ਹੈਗਾ ਕਿਸਾਨੀ ਨੂੰ ਇਕੱਠੇ ਕਰ ਰਹੇ, ਉਹਨੂੰ ਸਮਝਾ ਰਹੇ ਹਾਂ। ਇਹ ਮੋਰਚਾ ਉਹਦੇ ਵਿੱਚੋਂ ਹੀ ਆ, ਸਾਡਾ ਕੋਈ ਹੋਰ ਬਾਕੀ ਅਸੀਂ ਕੋਈ ਵਿਰੋਧ ਨਹੀਂ ਕਰ ਰਹੇ।
ਸੰਘਾ ਸਾਹਿਬ, ਅੱਜ ਕਿਸਾਨਾਂ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ, ਸੋਲਾਂ ਫਰਵਰੀ ਨੂੰ ਹੋਰ ਜਿਹੜੇ ਸੰਯੁਕਤ ਕਿਸਾਨ ਮੋਰਚਾ ਉਹਨਾਂ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਕਿਵੇਂ ਵੇਖਦੇ ਹੋ? ਪਰ ਕਿ ਕਿਸਾਨ ਤਾਂ ਤਾਂ ਦੋ ਫੜ ਹੋ ਜਾਣਗੇ, ਕਈ ਦਿੱਲੀ ਪਹੁੰਚਣ ਨੂੰ ਜਦੋਜਹਿਦ ਕਰਨਗੇ, ਕਈ ਇੱਥੇ ਭਾਰਤ ਬੰਦ ਕਰਾਉਣ ਨੂੰ ਸਫਲ ਜਿਹੜੇ ਬਣਾਉਣਗੇ।
ਅਸਲ ਦੇ ਵਿੱਚ ਉਹ ਮਜ਼ਦੂਰਾਂ ਦਾ ਬੰਦ ਆ, ਉਹਦੇ ਵਿੱਚ ਹੋਰ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਹੋਰ ਵੀ ਆ, ਉਹਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਸ਼ਾਮਲ ਹੋਈਆਂ। ਅਸੀਂ ਉਹਨਾਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਹਾਕਮਾਂ ਤੋਂ ਡਰਨ ਦੀ ਲੋੜ ਨਹੀਂ ਹੁੰਦੀ। ਜਦ ਆਪਾਂ ਇਕਜੁੱਟ ਹੋ ਕੇ, ਇਕੱਠੇ ਹੋ ਕੇ ਆਪਾਂ ਲੜੀਏ ਤੇ ਜਿਹੜੀ ਜਿਹੜੀ ਕਿਸਾਨਾਂ ਦੀ ਜਿਹੜੀ ਇਹ ਮਸਲਾ ਜਿਹੜਾ ਹੈਗਾ, ਇਹ ਜਿਹੜਾ ਭਾਅ ਦਾ, ਉਹਨੂੰ ਹੱਲ ਕਰਾ ਕੇ ਤੁਰੀਏ, ਉਹਨੂੰ ਹੱਲ ਕਰਾਈਏ, ਇਹੀ ਇਹਦਾ ਹੱਲ ਵਾ। ਜੇ ਆਪਾਂ ਇਕੱਲੇ ਇਕੱਲੇ ਰਹਾਂਗੇ, ਹਾਕਮ ਜਮਾਤਾਂ ਜਿਹੜੀਆਂ ਉਹ ਸਾਡਾ ਲਾਹਾ ਲੈਣਗੀਆਂ, ਦਾ ਫਾਇਦਾ ਲੈਣਗੀਆਂ। ਇਹਦੀ ਇੱਕੋ ਇੱਕ ਲੜਾਈ ਦੇ ਵਿੱਚ ਇਹੀ ਇਹਦਾ ਹੈਗਾ ਸਿੱਟਾ ਆ ਕਿ ਸਾਰੀਆਂ ਉਹਨਾਂ ਧਿਰਾਂ ਨੂੰ ਮੁੜ ਸੋਚਣਾ ਚਾਹੀਦਾ ਆਪਣੇ ਫੈਸਲਿਆਂ ਤੋਂ ਤੇ ਇਹਦਾ ਜਿਹੜਾ ਇਹਦਾ ਹੱਲ ਕਰਨਾ ਚਾਹੀਦਾ।
ਠੀਕ ਹੈ ਜੀ। ਸੋ ਇਹ ਸਨ ਕਿਸਾਨ ਆਗੂ ਹਰਪਾਲ ਸਿੰਘ ਸੰਘਾ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਕਾਫੀ ਜ਼ਿਆਦਾ ਜਨੂਨ ਹੈ, ਜੋਸ਼ ਹੈ ਜਿਹੜਾ ਕਿਸਾਨਾਂ ਦੇ ਵਿੱਚ ਪਾਇਆ ਜਾ ਰਿਹਾ, ਜੈਕਾਰੇ ਲਾਏ ਜਾ ਰਹੇ ਨੇ। ਸੋ ਸਿੱਧੇ ਤੌਰ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਸਰਕਾਰ ਜਿੰਨੀਆਂ ਮਰਜ਼ੀ ਰੋਕਾਂ ਲਾ ਲਵੇ, ਪਰੰਤੂ ਕਿਸਾਨਾਂ ਵੱਲੋਂ ਜੋ ਤਹੱਈਆ ਕੀਤਾ ਗਿਆ ਹੈ ਦਿੱਲੀ ਪਹੁੰਚਣ ਦਾ, ਉੱਥੇ ਜ਼ਰੂਰ ਉਹ ਪਹੁੰਚਣਗੇ ਤੇ ਇੱਕ ਵਾਰ ਮੁੜ ਤੋਂ ਅੰਦੋਲਨ ਨੂੰ ਹੈ ਜਿਹੜਾ ਉਹ ਜ਼ਰੂਰ ਕਾਮਯਾਬ ਕੀਤਾ ਜਾਵੇਗਾ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।